ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ Guru Arjan Dev ji ਬਾਰੇ ਚਰਚਾ ਕਰਦੇ ਹਾਂ। Guru Arjan Dev ji ਸਿੱਖਾਂ ਦੇ ਪੰਜਵੇਂ ਗੁਰੂ ਹਨ। Guru Arjan Dev ji ਦਾ ਪ੍ਰਕਾਸ਼ 1563 ਈਸਵੀ ਗੋਇੰਦਵਾਲ ਸਾਹਿਬ ਵਿਖੇ ਹੋਇਆ। Guru Arjan Dev ji ਦੇ ਪਿਤਾ ਦਾ ਨਾਮ ਗੁਰੂ ਰਾਮਦਾਸ ਜੀ ਹੈ ਤੇ ਮਾਤਾ ਜੀ ਦਾ ਨਾਮ ਬੀਬੀ ਭਾਨੀ ਜੀ ਹੈ। Guru Arjan Dev ji ਦੀ ਪਤਨੀ ਦਾ ਨਾਮ ਮਾਤਾ ਗੰਗਾ ਜੀ। Guru Arjan Dev ji ਦੇ ਸਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ। Guru Arjan Dev ji ਗੁਰਗੱਦੀ ਤੇ ਬਿਰਾਜਮਾਨ ਹੋਏ 1581 ਤੋਂ ਲੈ ਕੇ 1606 ਈਸਵੀ ਤੱਕ। Guru Arjan Dev ji ਸੰਪੂਰਨ ਕਰਵਾਇਆ ਅੰਮ੍ਰਿਤਸਰ ਸਰੋਵਰ, ਸੰਤੋਖਸਰ ਸਰੋਵਰ ਤੇ ਰਾਮਸਰ ਸਰੋਵਰ। Guru Arjan Dev ji ਉਸਾਰੀ ਕਰਵਾਈ ਸ੍ਰੀ ਹਰਿਮੰਦਰ ਸਾਹਿਬ ਜੀ, ਨੀਂਹ ਰਖਵਾਈ ਸੰਤ ਮੀਆਂ ਮੀਰ ਜੀ ਤੋਂ। Guru Arjan Dev ji ਰਚਨਾ ਆਦਿ ਗ੍ਰੰਥ, ਪੋਥੀ ਸਾਹਿਬ, ਸੁਖਮਨੀ ਸਾਹਿਬ। Guru Arjan Dev ji ਨੇ ਸ਼ਹਿਰ ਵਸਾਇਆ 1590 ਵਿੱਚ ਤਰਨਤਾਰਨ ਸਾਹਿਬ, 1594 ਕਰਤਾਰਪੁਰ, ਜਲੰਧਰ। Guru Arjan Dev ji ਜਾਰੀ ਕੀਤਾ 1 ਤੋਂ 10% ਆਮਦਨ ਦਾ ਦਾਨ ਦੇਣਾ, ਦਸਵੰਧ ਕੱਢਣਾ। Guru Arjan Dev ji ਸਮੇਂ ਮੁਗਲ ਬਾਦਸ਼ਾਹ ਅਕਬਰ ਤੇ ਜਹਾਂਗੀਰ। Guru Arjan Dev ji ਉੱਤਰਾਧਿਕਾਰੀ ਗੁਰੂ ਹਰਗੋਬਿੰਦ ਸਾਹਿਬ ਜੀ। Guru Arjan Dev ji ਦਾ ਟਾਈਟਲ ਸ਼ਹੀਦਾਂ ਦੇ ਸਰਤਾਜ। Guru Arjan Dev ji ਜੋਤੀ ਜੋਤ ਸਮਾਏ 1606 ਈਸਵੀ ਲਾਹੌਰ ਵਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।